92 ਐਮਐਲਏ ਨੇ ਆਪਦੀ ਜ਼ਮੀਨ ਦੇਤੀ ਹੈ ਪਾਲਿਸੀ 'ਚ, ਉਸ ਤੋਂ ਬਾਅਦ ਲੋਕ ਉਹਦੇ ਬਾਰੇ ਸੋਚ ਸਕਦੇ ਆ, ਪਰ ਦੇਣਾ ਜ਼ਰੂਰੀ ਨਹੀਂ। ਪਹਿਲਾਂ ਉਹ ਆਪਦਾ ਬਣਾਉਣ। ਅਸੀਂ ਬਿਲਕੁਲ ਇੰਚ ਵੀ ਜ਼ਮੀਨ ਆਪਦੇ ਪਿੰਡ ਚੋਂ ਨਹੀਂ ਦੇਵਾਂਗੇ। ਕੋਈ ਵੀ ਬੰਦਾ ਸਾਡੇ ਚੌਹਾਂ ਪਿੰਡਾਂ ਦਾ ਮਲਕ, ਜਗਰਾਉਂ ਪੱਤੀ ਮਲਕ, ਅਲੀਗੜ੍ਹ, ਕੋਨਾ ਅਗਵਾੜ ਗੁੱਜਰਾਂ, ਕੋਈ ਇੱਕ ਵੀ ਬੰਦਾ ਇਸ ਪਾਲਿਸੀ ਦੇ ਅਧੀਨ ਜ਼ਮੀਨ ਦੇਣ ਨੂੰ ਰਾਜੀ ਨਹੀਂ। ਅਸੀਂ ਤੁਹਾਨੂੰ ਗ੍ਰਾਮ ਸਭਾ ਦੇ ਮਤੇ ਵੀ ਦੇਤੇ ਅਤੇ ਗਲਾਡਾ ਨੂੰ ਵੀ ਕੱਲੇ ਕੱਲੇ ਬੰਦੇ ਦਾ ਐਫੀਡੇਵਿਟ ਦੇਤਾ ਕਿ ਅਸੀਂ ਇਹ ਪਾਲਿਸੀ ਦੇ ਖਿਲਾਫ ਆ। ਅਸੀਂ ਤੁਹਾਨੂੰ ਫੇਰ ਕਹਿੰਦੇ ਆ, ਸਾਨੂੰ ਸਮਝਾਉਣ ਦੀ ਕੋਈ ਲੋੜ ਨਹੀਂ। ਅਸੀਂ ਇਹਦੇ ਬਾਰੇ ਸਮਝੇ ਆ, ਇਹ ਉਜਾੜਾ ਵਾ ਸਾਡਾ। ਅਸੀਂ ਇਹ ਪਾਲਿਸੀ ਦੇ ਬਿਲਕੁਲ ਰੱਦ ਕਰਦੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਰੱਦ ਕਰੋ। ਪਾਲਿਸੀ ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਲੋਕਾਂ ਦਾ ਏਕਤਾ ਜਿੰਦਾਬਾਦ! ਪਿੰਡ ਬਚਾਓ।
ਟਾਈਮ ਤੇ ਆ ਜਾਇਆ ਕਰੋ, ਸਾਡੀ ਪਹਿਲਾਂ ਤਿਆਰੀ ਹੋਇਆ ਕਰੋ।
ਆਪਾਂ ਆਉਣ ਜਾਣ ਹੀ ਕਰਿਆ ਕਰਨਾ, ਉੱਥੇ ਕਿਹੜਾ ਆਪਾਂ ਪੜ੍ਹਨਾ।
ਹੁਣ ਕੋਨੇ ਲਾ ਦੋ, ਕੋਨੇ ਨਹੀਂ, ਕੋਨੇ ਤੇ ਨਹੀਂ।
ਚਾਹ ਪਾਣੀ ਸੇਵਾ ਨਹੀਂ, ਕੋਈ ਗੱਲ ਹੀ ਨਹੀਂ।